ਮੈਂ ਜੀ ਅਜੇ ਸ਼ਰਮਾ ਹਰਦੁਸ਼ਨੀ ਰੋਡ ਪ੍ਰੇਮਨਗਰ ਤੇ ਸਾਡੇ ਮਹੱਲਾ ਨਿਵਾਸੀ ਵੀਰ ਮੇਰੇ ਨਾਲ ਖੜੇ ਨੇ ਨਾਲ ਖੜਨ ਦਾ ਇੱਕ ਬੜਾ ਵੱਡਾ ਮੁੱਦਾ ਹੈ ਜੀ ਸਾਡੇ ਪ੍ਰੇਮਨਗਰ ਦੇ ਵਿੱਚ ਹਰਦੁਸ਼ਨੀ ਰੋਡ ਤੇ ਇੱਕ ਕੂੜੇ ਦਾ ਢੇਰ ਲੱਗਾ ਬਹੁਤ ਚਿਰ ਤੋਂ ਇਹ ਢੇਰ ਲੱਗ ਰਿਹਾ ਤੇ ਕਮੇਟੀ ਘਰ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆਂ ਵੀ ਇਹ ਹੁਣ ਮਾਰਕੀਟ ਆ ਦੇ ਕੋਲ ਲੱਗੇ ਇੱਕ ਸਕੂਲ ਆ ਸਾਹਮਣੇ ਗੈਜੈਂਸੀ ਆ ਇਹ ਮੇਨ ਗਲੀ ਆ ਸਾਹਮਣੇ ਦੇਸ਼ਪਖਤ ਗਲੀ ਇਹਦੇ ਬਾਹਰ ਗਲੀ ਦੇ ਉੱਤੇ ਢੇਰ ਲੱਗਾ ਔਰ ਵੱਡੀ ਗੱਲ ਇਹ ਵੀ ਉਹਦੇ ਉੱਤੇ ਇੱਕ ਬੋਰਡ ਲੱਗਾ ਆ ਵੀ ਜਿਹੜਾ ਕੂੜਾ ਸੁੱਟੇਗਾ ਉਹਨੂੰ 5000 ਰੁਪਏ ਜੁਰਮਾਨਾ ਤੇ ਦੇਖਣ ਜੇ ਇਹ ਹੁੰਦਾ ਵਾ ਵੀ ਜਿਹੜੇ ਕਮੇਟੀ ਘਰ ਦੇ ਸਫਾਈ ਕਰਮਚਾਰੀ ਹੈ ਨਾ ਉਹ ਵੀ ਕੂੜਾ ਇੱਥੇ ਹੀ ਛੋੜ ਜਾਂਦੇ ਆ ਹੁਣ ਦੇਖਿਆ ਜੇ ਵੀ ਜੇ ਬੋਰਡ ਹੀ ਕਮੇਟੀ ਘਰ ਵਾਲਿਆਂ ਲਾਇਆ ਤੇ ਜੇ ਕਮੇਟੀ ਘਰ ਵਾਲੇ ਆ ਕੇ ਸਫਾਈ ਕਰਮਚਾਰੀ ਇਥੇ ਕੂੜਾ ਸੁੱਟ ਜਾਣਗੇ ਤੇ ਲਾਗੇ ਚੱਕੇ ਮਾਰਕੀਟ ਦਾ ਤੇ ਜੀਣਾ ਹਰਾਮ ਆ ਤੁਸੀਂ ਗੁਰਦਾਸਪੁਰ ਤੋਂ ਤੁਰਪੁਰ ਰੈਸਟ ਹਾਊਸ ਜਿੱਥੇ ਅਫਸਰ ਆ ਕੇ ਰਾਤ ਸੌਂਦੇ ਨੇ ਰੈਸਟ ਕਰਦੇ ਨੇ ਉਹਦੇ ਲਾਗੇ ਵੀ ਬਹੁਤ ਲੰਮੀ ਲਾਈਨ ਜਿਹੜੀ ਕੂੜੇ ਦੀ ਲੱਗੀ ਆ। ਜ ਗੈਜੈਂਸ ਦੇ ਸਾਹਮਣੇ ਢੇਰ ਆ ਗਿਆ ਉਸ ਤੋਂ ਬਾਅਦ ਗੁਰੂ ਨਾਨਕ ਕਾਲਜ ਗੁਰੂ ਨਾਨਕ ਕਾਲਜ ਦੇ ਬਾਹਰ ਬਹੁਤ ਵੱਡਾ ਢੇਰ ਸਦਰ ਥਾਣੇ ਦੇ ਬਾਹਰ ਢੇਰ ਬਸ ਸਾਡਾ ਰੋਡ ਤਾਂ ਜਿੱਦਾਂ ਕੂੜਾ ਦਾਣੀ ਬਣ ਗਿਆ ਦਾ ਹਰਦਸ਼ਣ ਦੀ ਰੋਡ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਵੀ ਇਥੋਂ ਕੂੜਾ ਚੁਕਾਇਆ ਜਾਏ। ਤੇ ਦੂਜਾ ਇੱਥੇ ਸਪੈਸ਼ਲੀ ਕਿਹਦੀ ਡਿਊਟੀ ਲਾਈ ਜਾਏ ਵੀ ਇੱਥੇ ਕੂੜਾ ਜਿਹੜਾ ਬਾਰ ਬਾਰ ਨਾ ਛੁੱਟਿਆ ਜਾਏ ਅੱਗੇ ਬਰਸਾਤਾਂ ਦੇ ਦੇਣਾ ਡੇਂਗੂ ਹੋ ਸਕਦਾ ਦੁਨੀਆ ਬਿਮਾਰ ਲੱਗੇ ਇੱਥੇ ਖਲੋਣਾ ਇਸ ਵੇਲੇ ਹੀ ਇਹਨੇ ਬੰਦੇ ਖੜੇ ਆ ਪਰ ਇੱਥੇ ਖਲੋਣਾ ਮੁਸ਼ਕਲ ਆ ਇੰਨੀ ਸਮੈਲ ਆਉਂਦੀ ਆ ਕੁੱਤੇ ਆਉਂਦੇ ਆ ਲਫਾਫੇ ਚੁੱਕ ਕੇ ਪੂਰੇ ਸੜਕ ਦੇ ਖਿਲਾਰ ਦਿੰਦੇ ਆ ਦੁਕਾਨਾਂ ਦੇ ਅੱਗੇ ਖਿਲਾਰ ਜਾਂਦੇ ਆ ਸਾਹਮਣੇ ਸਕੂਲ ਆ ਉਹਦੇ ਅੱਗੇ ਲਫਾਫੇ ਚੁੱਕ ਕੇ ਲੈ ਜਾਂਦੇ ਆ ਹੁਣ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਰੇ ਸਾਡੇ ਮਹੱਲਾ ਨਿਵਾਸੀ ਕਿ ਇਹ ਜਿਹੜਾ ਕੂੜਾ ਜਿਹੜਾ ਛੇਤੀ ਛੇਤੀ ਚੁੱਕਿਆ ਜਾਏ ਤੇ ਇਹਨਾਂ ਗੱਲਾਂ ਨਗਰ ਕੌਂਸਲ ਨੂੰ ਕੋਈ ਘਟੇ ਕੋਲ ਜਾ ਕੇ ਕੋਈ ਸ਼ਿਕਾਇਤ ਨਹੀਂ ਕੀਤੀ ਕਿ ਲਿਖਤੀ ਬਹੁਤ ਵਾਰੀ ਜੀ ਬਹੁਤ ਵਾਰੀ ਉਹਨਾਂ ਨੇ ਅੱਗੇ ਬੇਨਤੀ ਕੀਤੀ ਹੈ ਜੀ ਇੱਥੇ ਸਾਡੇ ਹੁਣ ਮਾਰਕੀਟ ਜਿਹੜੀ ਹੈ ਇੱਥੇ ਤੇ ਬਹੁਤ ਖਲੋਣਾ ਹਮਖਾ ਹੋਇਆ ਪਿਆ ਵਾ ਸਾਰੀ ਮਾਰਕੀਟ ਬਹੁਤ ਤੰਗ ਆ ਅਸੀਂ ਪ੍ਰਸ਼ਾਸਨ ਕੇ ਬੇਨਤੀ ਕਰਦੇ ਆ ਵੀ ਇਹ ਕੂੜੇ ਦਾ ਜਿਹੜਾ ਵਾ ਉਹ ਪੱਕਾ ਮਸਲਾ ਹੱਲ ਕੀਤਾ ਜਾ ਜਿਹੜਾ ਇਹਦੇ ਮਗਲੇ ਪਾਸੇ ਇੱਕ ਪਲਾਟ ਆ ਜਿਹਦਾ ਉਹਨੂੰ ਵੀ ਚਿੱਠੀ ਗੱਡੀ ਜਾਏ ਵੀ ਆਪਣੀ ਜਿਹੜੀ ਦੁਕਾਨ ਦੇ ਅੱਗੇ ਸਫਾਈ ਕਰਾਈ ਜਾਏ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਇਹ ਸਮੱਸਿਆ ਤੋਂ ਰਾਹਤ ਮਿਲੇ ਜੇ ਲੋਕੀ ਨਹੀਂ ਫਿਰ ਵੀ ਹਟਦੇ ਤੇ ਮਹ ਫਿਰ ਮਲਾਂ ਨਵਾਸੀ ਇਥੇ ਛੜਕ ਜਾਮ ਕਰਕੇ ਇਥੇ ਧਰਲਾ ਲਾਉਣਗੇ ਜੀ ਉਹਨਾਂ ਚੋਂ ਉੱਠਣਗੇ ਨੇ ਜਿੰਨਾਂ ਚੋਂ ਸਾਡਾ ਮਸਲਾ ਹੱਲ ਨਹੀਂ ਹੋਇਆ ਉਹਨਾਂ ਜਿਹੜੇ ਨਹੀਂ ਇਹ ਮੱਲਾ ਉੱਠੇਗਾ ਇਥੋਂ ਕੀ ਸਮੱਸਿਆ ਕੀ ਨਾ ਸਾਡਾ ਦੇ ਕੇਸ ਵਿੱਚ ਸਾਰੇ ਕਿਉਂ ਇਕੱਠੇ ਹੋਏ ਮੇਰਾ ਨਾਮ ਕੁਚਮੀਰ ਸਿੰਘ ਹੈ ਰੇਮਨਗਰ ਗਿਆਸੀ ਦੇ ਸਾਹਮਣੇ ਸਾਡੀ ਮਾਰਕੀਟ ਹੈਗੀ ਆ ਆਪਣਾ ਪਹਿਲਾਂ ਮੇਰੇ ਵੀਰ ਦੇ ਸਭ ਕੋ ਦੱਸ ਦਿੱਤਾ ਜੋ ਵੀ ਹੱਦਕਾ ਹੋ ਰਿਹਾ ਅਸੀਂ ਕਾਫੀ ਵਾਰੀ ਕਮੇਟੀ ਘਰ ਵੀ ਜਾ ਚੁੱਕੇ ਆ ਇਥੋਂ ਤੱਕ ਕਿ ਉਹ ਜਿਹੜੇ ਆਪਣੇ ਅਧਿਕਾਰੀ ਆਏ ਉਹਨਾਂ ਨੇ ਮਿਲ ਕੇ ਆ ਗਏ ਆ ਜਦੋਂ ਆਪਾਂ ਜਾਈਦਾ ਦੋਸਰੇ ਤੀਸਰੇ ਦਿਨ ਕੂੜਾ ਚ ਕਾਉਂਦੇ ਜਾਂ ਉਸੇ ਵਿੱਚ ਕਾ ਲੈਂਦੇ ਆ ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਬਿਨਾਂ ਆਪਣੇ ਵਾਲੇ ਕੇ ਫੋਨ ਕੀਤੇ ਜਾਂ ਜਾਂ ਮਤਵੇ ਜਾਂਦਾ ਇਹਨਾਂ ਦੇ ਵਾਈਫ ਕਾਫੀ ਵਾਰੀ ਕਹਿ ਚੁੱਕਾ ਵੀ ਤਹੀ ਹੜਾ ਕੋ ਪੱਕਾ ਬੰਦਾ ਕੋ ਗੱਡੀ ਵਾਲਾ ਲਾ ਦੋ ਜਿਹੜਾ ਉਹ ਸਵੇਰੇ ਸ਼ਾਮ ਆਣ ਕੇ ਤੇ ਜੋ ਵੀ ਹੈਗਾ ਕੂੜਾ ਕੇ ਚੁੱਕ ਕੇ ਲੈ ਜਾਏ ਕਰ ਪਰ ਅਜੇ ਤੱਕ ਕੋਈ ਨਹੀਂ ਆਇਆ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ ਆ ਇਥੇ ਤੀਹ ਦਿਨ ਹੋ ਗਏ ਆਪਣੇ ਰਮੀ ਕੰਟੀਨ ਤੋਂ ਲੈ ਕੇ ਬਾਈਪਾਸ ਤੱਕ ਉਹਨਾਂ ਪਾਸਿਆਂ ਦੇ ਸਾਰੇ ਪਾਸੇ ਦੋਨੇ ਪਾਸੇ ਕੂੜਾ ਹੈਗਾ ਪਰ ਲੇਕਰ ਕਿ ਇਹ ਅਦਗਈ ਪੂਰਾ ਪ੍ਰਸ਼ਾਸਨ ਤੋਂ ਲੰਘ ਕੇ ਜਾਂਦਾ ਜਾਂਦਾ ਕਿਹਦਾ ਧਿਆਨ ਨਹੀਂ ਹੈਗਾ ਇੱਥੇ ਕਿ ਇਹ ਵੀ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ ਇਸ ਸਮੈਲ ਆਉਂਦੀ ਆ ਦੁਕਾਨਦਾਰਾਂ ਦਾ ਕਿਰਾਇਆ ਦੇਖੋ ਦੁਕਾਨਾਂ ਦਾ ਕਿੰਨਾ ਦੁਕਾਨਾਂ ਦਾ ਤੇ ਜਦੋਂ ਕੋਈ ਕੋਈ ਇਹਨਾਂ ਦਾ ਕਸਟਮਰ ਹੀ ਕੋਈ ਨਹੀਂ ਆਊਗਾ ਤੇ ਇਹਨਾਂ ਕਰਾਇਆ ਕਿਥੋਂ ਦੇਣਗੇ ਬਹੁਤ ਜ਼ਿਆਦਾ ਤਕਲੀਫ ਹੈਗੀ ਆ ਇਹਦੇ ਕਰਕੇ ਸਾਡਾ ਕੋਈ ਹੱਲ ਕੀਤਾ ਜਾਵੇ ਕਿ ਸਾਡਾ ਅੱਜ ਵੀ ਇੱਕ ਸਮੱਸਿਆ ਹੈ ਗਿਆ ਇਹਨੂੰ ਜਿਹੜਾ ਕੂੜਾ ਛੋਟੇ ਨੇ ਬੰਦ ਕੀਤਾ ਜਾਵੇ ਸਰਕਾਰੀ ਮੌਸਮ ਚੱਲਦਾ ਪਿਆ ਜਿੱਦਾਂ ਡੇਂਗੂ ਮਲੇਰੀਆ ਦਾ ਵੀ ਖਤਰਾ ਹੈਗਾ ਬਿਲਕੁਲ ਹੈਗਾ ਜੀ ਇੱਥੇ ਤਾਂ ਰਾਤ ਨੂੰ ਕਈ ਵਾਰੀ ਸੱਪ ਵੀ ਹੁੰਦੇ ਨੇ ਇਹ ਤਾਂ ਆਵਾਰਾ ਕੁੱਤੇ ਫਿਰਦੇ ਲੱਗੇ ਸਕੂਲ ਵੀ ਹੈਗਾ ਉਹ ਵੀ ਬੜਾ ਹੁਣ ਡੇਂਗੂ ਮਜਰਾ ਮਸ਼ਰ ਦਾ ਜਾਂ ਮਲੇਰੀਆ ਦਾ ਇਸ ਟਾਈਮ ਵੀ ਬਰਸਾਤੀ ਮੌਸਮ ਹੈਗਾ ਕੋਈ ਬਿਮਾਰੀਆਂ ਫੈਲਣ ਦਾ ਖਤਰਾ ਹੁਣ ਡਰਿਆ ਹੈਗਾ ਤੇ ਕਿਤੇ ਉਹ ਵੀ ਫੈਦਾ ਕਿ ਜੇ ਨਹੀਂ ਬਦਬੂ ਆ ਰਹੀ ਆ ਇਹਦਾ ਕਰਕੇ ਹੜਾ ਗਿਆ ਜਾਨੀ ਨੁਕਸਾਨ ਦਾ ਵੀ ਖਤਰਾ ਹੈਗਾ ਇਹ ਇਸ ਤਰ੍ਹਾਂ ਲੋਕੀ ਕਈ ਵਾਰੀ ਦਾ ਤੁਸ਼ਾਰ ਕਰਦੇ ਕਈ ਵਾਰੀ ਜਿੱਦਾਂ ਕਿ ਪੂਰਾ ਸੁਰਤ ਨੇ ਕਿ ਪਵਾਰਾ ਕੁੱਤੇ ਕੱਟ ਵੀ ਲੈਂਦੇ ਆ ਹਾਂ ਉਹਦੇ ਬਾਰੇ ਕੀ ਕਹਿਣਾ ਚਾਹਦੇ ਹੋ ਉਹਦੇ ਬਾਰੇ ਇਹ ਕਹਿਣਾ ਚਾਹਦੇ ਪਹਿਲਾਂ ਜਦੋਂ ਲੱਗਿਆ ਸਕੂਲ ਹੈਗਾ ਕਈ ਵਾਰੀ ਬੱਚੇ ਇੱਥੇ ਇਕੱਲੇ ਆਉਂਦੇ ਜਾਂਦੇ ਨੇ ਖੇਡਦੇ ਆ ਉਹਨਾਂ ਬਾਰੇ ਕਿਹਦੇ ਕੁੱਤੇ ਬੜੀ ਇਤਨੀ ਬੜਾ ਜਰਾ ਡਰ ਲੱਗਦਾ ਕੋਈ ਬੱਚਾ ਬਾਹਰ ਨਹੀਂ ਨਿਕਲਦਾ ਅਸੀਂ ਕਹਣਾ ਇਹ ਲੈਣਾ ਕਿ ਸਾਡੇ ਆ ਗਿਆ ਸੁੱਤ ਜਿਹੜੇ ਪਵਾਰਾ ਕੁੱਤੇ ਜਿਹੜੇ ਲੋਕਾਂ ਨੂੰ ਫੈਲ ਚੁੱਕੇ ਆ ਕਈਆਂ ਦੀ ਮੌਤ ਵੀ ਹੋ ਚੁੱਕੀ ਆ ਸ਼ੁਰੂ ਕੀ ਕਹਿਣਾ ਚਾਹੁੰਦਾ ਤੇ ਭਰੇ ਪ੍ਰਸ਼ਾਸਨ ਨੇ ਇਹ ਕਹਿੰਦੇ ਵੀ ਇਹ ਜਿਹੜੀ ਹੈ ਗੰਜਰੀ ਸਾਡੀ ਸਮੱਸਿਆ ਹੈ ਇਹਨੂੰ ਬੰਦ ਕੀਤਾ ਜਾਵੇ ਇਹ ਬੰਦ ਹੋਣ ਦੇ ਨਾਲ ਉੱਤੇ ਵੀ ਇੱਥੇ ਨਹੀਂ ਹੋਣਗੇ ਤੇ ਜਿਹੜਾ ਜਿਹੜੀ ਚੀਜ਼ ਦਾ ਡਰ ਜਦੋਂ ਖਤਮ ਹੋਊਗਾ ਕਾਫੀ ਵਾਰੀ ਇਹੋ ਮੰਗ ਕਰਦੇ ਨੇ ਤਾਂ ਹੀ ਇਕੱਠੇ ਹੋਏ ਸਾਰੇ ਦੁਕਾਨਦਾਰ ਇਹ ਚੀਜ਼ ਨੂੰ ਜਲਦੀ ਜਲਦੀ ਬੰਦ ਕਰਕੇ ਇਹਦੇ ਵਧੀਆ ਨੇ ਗਏ ਸਫਸਤਮਈ ਕੀਤੀ ਜਾਵੇ ਇਹ ਤਾਂ ਕਾਫੀ ਸਮੱਸਿਆ ਆ ਰਹੀ ਹੈ ਕਈ ਵਾਰੀ ਉਹ ਕਹਿ ਰਹੇ ਨੇ ਸਾਡੇ ਕੋ ਕੂੜੇ ਦਾ ਡੰਪੜੀ ਹੈਗਾ ਜਾਂ ਆਪਾਂ ਕੂੜਾ ਕਿੱਥੇ ਸੁੱਟਾਂਗੇ ਤੁਸੀਂ ਇੱਥੇ ਪ੍ਰੋਬਲਮ ਆਉਂਦੀ ਹੈ ਤੇ ਕੀ ਕਹਿਣਾ ਜਾਓਗੇ ਨਾ ਸਰਕਾਰਾਂ ਨੂੰ ਸਰਕਾਰਾਂ ਨੇ ਕਹਿਣ ਵੀ ਸਰਕਾਰਾਂ ਜੇ ਪੂਰੇ ਸਾਰੇ ਸ਼ਹਿਰ ਦੀ ਇਹਦੇ ਪ੍ਰੋਬਲਮ ਮੰਨ ਲਓ ਮੰਨਦੀ ਆਈ ਹੈ ਪਰ ਉਹਨਾਂ ਪ੍ਰਸ਼ਾਸਨ ਨੇ ਚਾਹੀਦਾ ਨਾ ਕਿ ਜਗ੍ਹਾ ਕੋ ਅਰੇਂਜਮੈਂਟ ਕਰਕੇ ਤੇ ਜੋ ਵੀ ਸ਼ਹਿਰ ਦੀ ਗੰਦਗੀ ਹੈਗੀ ਇਹਨੂੰ ਸਾਬਤ ਤੋਂ ਤਾਂ ਰੱਖਿਆ ਜਾਵੇ ਇਹਦੇ ਪ੍ਰਸ਼ਾਸਨ ਦਾ ਮਤਲਬ ਬੰਦ ਫਰਜ਼ ਬਣਦਾ ਇਹਨਾਂ ਦਾ